ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੇਂਦਰ ਸਰਕਾਰ ਵੱਲੋਂ ਸੀਏਏ ਨੂੰ ਲੈ ਕੇ ਅੱਜ ਜੁਮੇ ਦੀ ਨਮਾਜ਼ ਤੋਂ ਬਾਅਦ ਸਰਹੰਦੀ ਗੇਟ ਤੋਂ ਡਿਪਟੀ ਕਮਿਸ਼ਨਰ ਦੇ ਦਫ਼ਤਰ ਤੱਕ ਪੈਦਲ ਰੋਸ ਮਾਰਚ ਕੱਢਿਆ ਗਿਆ। ਪਾਰਟੀ ਪ੍ਰਧਾਨ ਜਥੇਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਅਗਵਾਈ ਰਾਸ਼ਟਰਪਤੀ ਦੇ ਨਾਂ ਸਹਾਇਕ ਡਿਪਟੀ ਕਮਿਸ਼ਨਰ ਹਰਬੰਸ ਸਿੰਘ ਨੂੰ ਮੰਗ ਪੱਤਰ ਸੌਂਪ ਕੇ ਮੰਗ ਕੀਤੀ ਗਈ ਕਿ ਨਾਗਰਿਕਤਾ ਸੋਧ ਬਿੱਲ ਨੂੰ ਰੱਦ ਕੀਤਾ ਜਾਵੇ। ਮੰਗ ਪੱਤਰ ਦੇਣ ਤੋਂ ਪਹਿਲਾਂ ਪਾਰਟੀ ਪ੍ਰਧਾਨ ਜਥੇਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਕਿਹਾ ਕਿ ਇਹ ਬਿੱਲ ਕੇਂਦਰ ਦੀ ਭਾਜਪਾ ਸਰਕਾਰ ਨੇ ਅਜਿਹੇ ਸਮੇਂ ਕਾਨੂੰਨੀ ਬਣਾਇਆ ਹੈ ਜਦੋਂ ਦੇਸ਼ ਅੰਦਰ ਚੋਣਾਂ ਹੋਣ ਵਾਲੀਆਂ ਹਨ। ਇਸ ਨਾਲ ਨਫ਼ਰਤ ਵਾਲਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਅੱਜ ਮਲੇਰਕੋਟਲਾ ਦੀ ਧਰਤੀ ਤੋਂ ਇਹ ਜਿਹੜਾ ਸੀਏਏ ਕਾਨੂੰਨ ਹੈ, ਸਿਟੀਜ਼ਨ ਅਮੈਂਡਮੈਂਟ ਬਿੱਲ, ਦੀ ਕੋਈ ਲੋੜ ਨਹੀਂ ਸੀਗੀ, ਜਦੋਂ ਕਿ ਨਾਗਰਿਕਤਾ ਦਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ। 1955 ਦੇ ਵਿੱਚ ਜਵਾਹਰ ਲਾਲ ਨਹਿਰੂ ਤੇ ਲਿਆਕਤ ਅਲੀ ਸਮਝੌਤਾ ਹੋਇਆ ਕਿ ਜੇ ਧਰਮ ਦੇ ਆਧਾਰ ਤੇ ਕੋਈ ਤੰਗ ਕਰਦਾ, ਉਹ ਕਿਸੇ ਵੀ ਦੇਸ਼ 'ਚ ਅਸਾਈਲਮ ਲੈ ਸਕਦਾ। ਜਿਵੇਂ ਪਾਕਿਸਤਾਨ ਦੇ ਵਿੱਚੋਂ ਕਾਫੀ ਜਾਵੇ ਹਿੰਦੂ ਵੀ ਕੁਝ ਆਏ ਹੈ, ਉਹਨਾਂ ਦੀ ਅਸਾਈਲਮ ਉਹਨਾਂ ਨੂੰ ਮਿਲੀ ਹੋਈ ਹੈ। ਅਫਗਾਨਿਸਤਾਨ ਦੇ ਵਿੱਚ ਕੁਝ ਸਿੱਖ ਆਏ ਹੈ, ਉਹਨਾਂ ਨੂੰ ਅਸਾਈਲਮ ਕੀਤੀ ਹੈ, ਉਹਨਾਂ ਨੂੰ ਤੰਗ ਨਹੀਂ ਕੀਤਾ ਗਿਆ। ਮੈਂ ਪਾਕਿਸਤਾਨ ਤਿੰਨ ਵਾਰੀ ਜਾ ਕੇ ਆਇਆ, ਪਾਕਿਸਤਾਨ ਨੇ ਕਿਸੇ ਨੂੰ ਤੰਗ ਨਹੀਂ ਕੀਤਾ। ਇੱਕ ਮਾਹੌਲ ਕਰਦੇ ਕਿ ਸਾਨੂੰ ਤੰਗ ਕੀਤਾ, ਉਹੋ ਜਿਹਾ ਮਾਹੌਲ ਕ੍ਰੀਏਟ ਕੀਤਾ ਜਾਵੇ। ਇਸ ਕਰਕੇ ਦਲਾਈ ਲਾਮਾ ਵੀ ਇੱਥੇ ਅਸਾਈਲਮ ਦੇ ਤਹਿਤ ਕਿੱਥੇ ਬੈਠਾ ਹੈ? ਉਹ ਵੀ ਮੈਕਲੋਡਗੰਜ 'ਚ ਬੈਠਾ ਹੈ। ਉਹਨਾਂ ਦੀਆਂ ਮਾਰਕੀਟਾਂ ਬਣੀਆਂ ਹੋਈਆਂ। ਇਹ ਇੰਟਰਨੈਸ਼ਨਲ ਕਾਨੂੰਨ ਹੈ। ਇਹ ਇੰਡੀਆ ਨੂੰ, ਮੋਦੀ ਨੂੰ ਇਹ ਲਾਗੂ ਕਰਨਾ ਹੀ ਪੈਣਾ ਹੈ, ਕਿਉਂਕਿ ਇਹ ਕੌਮਾਂਤਰੀ ਕਾਨੂੰਨ ਹੈ। ਅਮਰੀਕਾ ਦੇ ਵਿੱਚ ਜਿਸ ਤਰੀਕੇ ਸਾਡੇ ਬੱਚੇ ਰਹਿੰਦੇ ਆ, ਇੱਥੋਂ ਤੰਗ ਕਰਦੇ ਆ ਜਾਂ ਪਰੇਸ਼ਾਨ ਕਰਦੇ ਆ, ਅਮਰੀਕਾ ਦੇ ਵਿੱਚ ਰਹਿੰਦੇ ਆ, ਕੈਨੇਡਾ ਦੇ ਵਿੱਚ ਆਪਣੀ ਜਾਨਾਂ ਬਚਾਈਆਂ। ਤੇ ਇਸ ਕਰਕੇ ਇਹ ਜਿਹੜਾ ਕਾਨੂੰਨ ਹੈ, ਇਹ ਬਿਲਕੁਲ ਲਾ ਕੇ ਇਹਦੇ ਵਿੱਚ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਨੂੰ ਬਹੁਤ ਵੱਡਾ, ਹੋਰ ਵੀ ਵੱਡਾ ਘਾਟਾ ਪਊਗਾ। ਕੀ ਪੈਣਾ ਕਿ ਉਹ ਦੱਸ ਨਹੀਂ ਸਕਣਾ ਕਿ ਭਾਈ ਸਾਡੀ ਬੀਬੀ ਕਿੱਥੋਂ ਦੀ ਹੈ, ਸਾਡਾ ਭਰਾ ਕਿੱਥੋਂ ਦਾ ਹੈ, ਕਿਉਂਕਿ ਉਹਨਾਂ ਦੇ ਨਾਂ ਜ਼ਮੀਨ ਜਾਇਦਾਦਾਂ ਨਾ ਉਹਨਾਂ ਦੇ ਨਾਲ ਜਾਇਦਾਦਾਂ। ਇਹ ਜਿਹੜੇ ਕਬੀਲੇ ਹੁੰਦੇ ਆ, ਇਹ ਬਿਲਕੁਲ ਇੱਕ ਸਿਸਟਮ ਦੇ ਵਿੱਚ ਰਹਿੰਦੇ ਆ, ਕਿਉਂਕਿ ਇਹਨਾਂ ਦੇ ਅੱਗੇ ਬੇਜ਼ਮੀਨੇ ਹੈਗੇ ਆ। ਫਿਰ ਇਹਨਾਂ ਦੇ ਨਾਂ ਜਦੋਂ ਤੁਸੀਂ ਇਹੋ ਜਿਹਾ ਸੀਏਏ ਲਾਗੂ ਹੋ ਜਾਊਗਾ ਤੇ ਫਿਰ ਇਹਨਾਂ ਨੇ ਆਪਣੇ ਪ੍ਰੂਫ ਨਹੀਂ ਦੇ ਸਕਣਗੇ ਤੇ ਫਿਰ ਇਹ ਦੇਸ਼ ਦੀ ਨਾਗਰਿਕਤਾ ਖੁੱਸ ਜਾਣਗੀ। ਫਿਰ ਨਾਗਰਿਕਤਾ ਕੀ ਲੋੜ ਹੈ? ਤੁਸੀਂ ਦੱਸੋ, ਆਧਾਰ ਕਾਰਡ ਸਾਡੇ ਕੋਲੇ ਆ, ਵੋਟਰ ਕਾਰਡ ਸਾਡੇ ਕੋਲੇ ਆ, ਉਸ ਤੋਂ ਬਾਅਦ ਪੈਨ ਕਾਰਡ ਸਾਡੇ ਕੋਲੇ ਆ, ਤੇ ਫਿਰ ਯਾਰ ਦੋਹਰੀ ਨਾਗਰਿਕਤਾ ਕਿਹੜੀ ਗੱਲ ਹੈ ਜਦੋਂ ਇੱਥੋਂ ਦੇ ਵਸਿੰਦੇ ਹੈਗੇ ਆ? ਇਹੋ ਜਿਹੇ ਕਾਨੂੰਨ ਲਾਗੂ ਕਰਕੇ ਇਹ ਜਿਹੜਾ ਸਾਡੇ ਸਿਸਟਮ ਨੂੰ ਖਤਮ ਕਰਨਾ, ਇਹ ਬਹੁਤ ਮਾੜੀ ਗੱਲ ਹੈ। ਇੱਥੋਂ ਦੀ ਜਿਹੜੀ ਮੁਰਮੂ ਰਾਸ਼ਟਰਪਤੀ, ਉਹਨਾਂ ਨੂੰ ਤੁਰੰਤ ਇਸ ਕਾਨੂੰਨ ਨੂੰ ਰੱਦ ਕਰਨ ਦੀ ਸਿਫਾਰਿਸ਼ ਕਰਨੀ ਚਾਹੀਦੀ ਹੈ ਤੇ ਅਸੀਂ ਜਦੋਜਹਿਦ ਕਰਦੇ ਰਵਾਂਗੇ। ਇਸ ਵੇਲੇ ਰੋਜ਼ਿਆਂ ਦੇ ਸਮੇਂ ਇਹੋ ਜਿਹਾ ਫਿਰਕਾ ਪ੍ਰਸਤ ਵਰਗਾ ਕਾਨੂੰਨ ਲਾਗੂ ਕਰ ਦੇਣਾ, ਇਹ ਬਹੁਤ ਮਾੜੀ ਗੱਲ ਹੈ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਪੋਲੀਟੀਕਲ ਪਾਰਟੀ ਨਹੀਂ ਰਹੀ, ਇਹ ਘੱਟ ਗਿਣਤੀਆਂ ਨੂੰ ਮਾਰਨ ਵਾਲੀ ਹੈ। ਚੋਣ ਕਮਿਸ਼ਨ ਨੂੰ
ਪੱਤਰ ਦਿੱਤਾ ਗਿਆ ਹੈ ਸੀਏਏ ਨੂੰ ਲੈ ਕੇ, ਤਾਂ ਇਸ ਦੇ ਉੱਤੇ ਕੀ ਕਹੋਗੇ?
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਮਲੇਰਕੋਟਲਾ ਵੱਲੋਂ ਜਿਹੜਾ ਅੱਜ ਮੈਮੋਰੰਡਮ ਸੀਏਏ ਦੇ ਖਿਲਾਫ ਰਾਸ਼ਟਰਪਤੀ ਜੀ ਦੇ ਨਾਮ ਹੈ, ਉਹ ਮੈਨੂੰ ਦਿੱਤਾ ਗਿਆ ਡੀਸੀ ਮੈਨੂੰ। ਦੇਖੋ, ਇਹ ਸੈਂਟਰ ਗਵਰਨਮੈਂਟ ਨਾਲ ਜਿਹੜਾ ਹੈਗਾ ਸੰਬੰਧਿਤ ਹੈ ਤੇ ਅਸੀਂ ਇਹਨੂੰ ਅੱਜ ਹੀ ਅੱਗੇ ਫਾਰਵਰਡ ਕਰ